ਨਗਰ ਕੌਂਸਲ ਰੂਪਨਗਰ ਨੇੜੇ ਸਰਹੰਦ ਨਹਿਰ ਵਿੱਚ ਅੱਜ ਇੱਕ ਵੱਡਾ ਹਾਦਸਾ ਵਾਪਰ ਗਿਆ, ਜਿੱਥੇ Thar ਚਾਲਕ ਨੇ 4 ਵਿਅਕਤੀਆਂ ਨੂੰ ਲਿਜਾ ਰਹੇ ਟੈਂਪੂ ਨੂੰ ਟੱਕਰ ਮਾਰ ਦਿੱਤੀ ਅਤੇ ਉਸ ਤੋਂ ਬਾਅਦ ਇਹ ਟੈਂਪੂ ਨਹਿਰ 'ਚ ਡਿੱਗ ਜਾਂਦਾ ਹੈ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦਾ ਇੱਥੇ ਵੱਡਾ ਇਕੱਠ ਹੋਇਆ ਪਿਆ ਹੈ ਤੇ ਟੈਂਪੂ ਨੂੰ ਉਸ ਨਹਿਰ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ। ਫਿਲਹਾਲ ਮੌਕੇ ਤੇ ਪਹੁੰਚੀ ਡੀਐਸਪੀ ਹਰਪਿੰਦਰ ਕੌਰ ਗਿੱਲ ਨੇ ਟੈਂਪੂ ਨੂੰ ਕਬਜ਼ੇ 'ਚ ਲੈ ਲਿਆ। ਉਹਨਾਂ ਨੇ ਕਿਹਾ ਕਿ ਇਹ ਘਟਨਾ ਤੇਜ਼ ਰਫ਼ਤਾਰ ਨਾਲ ਹੋਈ ਵਾਪਰਦੀ ਹੈ। ਐਨਡੀਆਰਐਫ ਟੀਮ ਨੂੰ ਬੁਲਾਇਆ ਗਿਆ ਹੈ ਤੇ ਮੌਕੇ ਤੇ ਲਿਜਾਇਆ ਜਾ ਰਿਹਾ ਹੈ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਨਹਿਰ ਦੇ ਇਸ ਪਾਣੀ ਦੇ ਵਿੱਚੋਂ ਟੈਂਪੂ ਨੂੰ ਕੱਢਿਆ ਜਾ ਰਿਹਾ ਹੈ ਅਤੇ ਗੋਤਾਖੋਰਾਂ ਦੀ ਮਦਦ ਦੇ ਨਾਲ ਉਹਨਾਂ ਵਿਅਕਤੀਆਂ ਦੀ ਵੀ ਭਾਲ ਕੀਤੀ ਗਈ ਜਿੱਥੇ ਕਿ ਇਹ ਡੁੱਬੇ ਹੋ ਸਕਦੇ ਨੇ, ਪਰ ਗੋਤਾਖੋਰਾਂ ਦਾ ਕਹਿਣਾ ਹੈ ਕਿ ਗੰਦਾ ਪਾਣੀ ਹੋਣ ਦੇ ਕਰਕੇ ਥੱਲੇ ਉਹਨਾਂ ਦਾ ਪਤਾ ਨਹੀਂ ਲੱਗ ਸਕਿਆ। ਗੱਡੀ ਬੜੀ ਮੁਸ਼ਕਲ ਦੇ ਨਾਲ ਕੱਢੀ ਗਈ ਹੈ। ਪਰਿਵਾਰ ਦੀ ਹਾਲਤ ਦੇਖੀ ਨਹੀਂ ਜਾ ਸਕਦੀ ਹੈ ਕਿਉਂਕਿ ਪਰਿਵਾਰ ਜੋ ਹੈ ਕਾਫੀ ਸਹਿਮਿਆ ਹੋਇਆ ਹੈ, ਡਰਿਆ ਹੋਇਆ ਹੈ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਉਹਨਾਂ ਤੋਂ ਬੋਲਿਆ ਨਹੀਂ ਜਾ ਰਿਹਾ ਹੈ। ਹੱਥ ਜੋੜ ਰਹੇ ਨੇ ਕਿ ਸਾਡੇ ਪਰਿਵਾਰ ਦੇ ਮੈਂਬਰਾਂ ਨੂੰ ਬਾਹਰ ਕੱਢ ਦਿਓ ਤਾਂ ਕਿ ਉਹਨਾਂ ਦੇ ਦਿਲ ਨੂੰ ਸਕੂਨ ਮਿਲ ਸਕੇ, ਪਰ ਅਜਿਹਾ ਨਹੀਂ ਹੁੰਦਾ ਵਾਪਰ ਰਿਹਾ। ਗੋਤਾਖੋਰਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਨਹਿਰ ਦੇ ਥੱਲੇ ਭਾਲ ਕੀਤੀ ਗਈ, ਪਰ ਇਹ ਗੱਡੀ ਹੀ ਨਿਕਲ ਸਕੀ ਹੈ, ਟੈਂਪੂ ਹੀ ਨਿਕਲ ਸਕਿਆ ਹੈ, ਜਿਸ ਤੋਂ ਬਾਅਦ ਵਿਅਕਤੀਆਂ ਦੀ ਭਾਲ ਕੀਤੀ ਗਈ, ਪਰ ਇਹ ਮੁਸ਼ਕਲ ਲੱਗ ਰਿਹਾ ਹੈ ਕਿਉਂਕਿ ਪਾਣੀ ਦਾ ਵਹਾਅ ਹੋਣ ਕਰਕੇ ਹੋ ਸਕਦਾ ਹੈ ਕਿ ਉਹ ਵਿਅਕਤੀ ਅੱਗੇ ਨਿਕਲ ਗਏ ਹੋਣ। ਦੱਸਿਆ ਜਾ ਰਿਹਾ ਸੀ ਕਿ ਜੋ Thar ਉਹ ਕਿਸੇ ਲੜਕੀ ਵੱਲੋਂ ਚਲਾਈ ਜਾ ਰਹੀ ਸੀ ਅਤੇ ਇਹ ਹਾਦਸਾ ਤੇਜ਼ ਰਫ਼ਤਾਰ ਦੇ ਚੱਲਦਿਆਂ ਵਾਪਰਿਆ ਹੋ ਸਕਦਾ ਹੈ। ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ। ਕਮੈਂਟ ਕਰਕੇ ਇਸ ਖਬਰ ਦੇ ਬਾਰੇ ਆਪਣੀ ਰਾਏ ਜ਼ਰੂਰ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਕਿ ਇਸ ਖਬਰ ਬਾਰੇ ਤੁਹਾਡਾ ਕੀ ਕਹਿਣਾ ਹੈ। ਲੋਕ ਇੱਥੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਨੇ ਅਤੇ ਦੇਖ ਸਕਦੇ ਹੋ ਕਿ ਇਹ ਆਟੋ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਹੈ ਅਤੇ ਇਸ ਦੀ ਵੀ ਬਹੁਤ ਹਾਲਤ ਖਰਾਬ ਹੋ ਚੁੱਕੀ ਹੈ।
ਇੱਥੇ ਦੇ ਲੋਕਲ ਹੀ ਆ ਜੀ, ਰੋਪੜ ਦੇ ਹੀ ਆ।
ਕਿੰਨੇ ਕੁ ਵਜੇ ਗੱਲ ਕਿੰਨੇ ਕੁ ਵਜੇ ਹੋਈ ਆ?
ਦੁਪਹਿਰੇ ਆਏ ਘਰੇ।
ਕਿੰਨੇ ਕੁ ਵਜੇ ਆਏ ਸੀ ਦੁਪਹਿਰੇ?
ਮੇਰੇ ਤਿੰਨ ਬੱਚੇ ਆ ਜੀ।
ਦੁਪਹਿਰੇ ਰੋਟੀ ਖਾ ਕੇ ਗਏ ਘਰੋਂ?
ਹਾਂਜੀ।
ਇਹ ਕਿਹੜੇ ਕਿਹੜੇ ਜਗ੍ਹਾ ਰਹਿੰਦੇ ਆ ਤੁਸੀਂ?
ਇੱਥੇ ਦੇ ਹੀ ਆ।
ਰੋਪੜ।
ਸਕੂਲੋਂ ਵੀ ਆਟੋ ਚਲਾਉਂਦੇ ਆ ਜਾਂ?
ਨਹੀਂ, ਇਹ ਤਾਂ ਘਰੇ ਜੀ ਨਹੀਂ ਲੱਗਦਾ, ਕਹਿੰਦੇ ਇਕੱਲੇ ਰਹਿੰਦੇ, ਮੇਰੇ ਘਰ ਦੇ ਬਾਹਰ ਰਹਿੰਦੇ, ਕਹਿੰਦੇ ਮੈਂ ਆਪਣਾ ਟਾਈਮ ਪਾਸ ਕਰਦਾ।
ਕੀ ਨਾਮ ਇਹਨਾਂ ਦਾ? ਨਾਮ ਕੀ ਹੈ?
ਕਰਮ ਸਿੰਘ।
ਕਰਮ ਸਿੰਘ।
ਹਾਂਜੀ।
ਕਿੰਨੀ ਉਮਰ ਹੈ?
72 ਸਾਲ। ਕਹਿੰਦਾ ਮੇਰਾ ਜੀ ਨਹੀਂ ਲੱਗਦਾ, ਤਾਂ ਲਈ ਫਿਰਦੇ ਰਹਿੰਦੇ ਆਟੋ।
ਨਹੀਂ, ਇਹਦੇ ਸਹੁਰੇ ਹੁੰਦੇ, ਸਹੁਰੇ। ਇਹਨਾਂ ਦੇ ਪਿਤਾ ਜੀ ਦਾ ਨਾਮ ਕੀ ਹੈ?
ਗੁੱਜਰ ਸਿੰਘ।
ਗੁੱਜਰ ਸਿੰਘ।
ਹਾਂਜੀ।
ਕੋਈ ਗੱਲਬਾਤ ਹੋਈ ਸੀ ਸਵਾਰੀ ਕੋਈ ਬਾਰੇ ਗੱਲ ਹੋਈ ਹੈ ਕਿ?
ਕੱਲੇ ਕੱਲੇ ਇਸ ਵਿੱਚ?
ਇਕੱਲੇ ਹੀ ਸੀ।
ਘਰੋਂ ਆ ਰਹੇ ਸੀ?
ਇਹਨਾਂ ਨਹੀਂ ਜੀ ਪਤਾ, ਦੁਪਹਿਰ ਦੇ 12 ਵਜੇ ਆ ਇੱਥੇ ਹੀ ਜੀ।
ਸਵਾਰੀ ਦਾ ਕੰਮ ਤਾਂ ਨਹੀਂ ਕਰਦੇ ਇਹ?
ਠੀਕ ਮਾਜਰੀ।
ਸਵਾਰੀ ਦਾ
ਚਲਾਉਂਦੇ ਤਾਂ ਉਹੀ ਹੈ।
ਅੱਛਾ, ਕੀ ਕਹਿਣਾ ਚਾਹੋਗੇ ਜਿਹੜਾ ਹਾਦਸਾ ਹੋਇਆ ਹੈਗਾ?
ਜਿਹੜਾ ਉਰੇ ਘੰਟਾ ਪਹਿਲਾਂ ਇੱਕ ਹਾਦਸਾ ਹੋਇਆ, ਇਹ ਨਗਰ ਕੌਂਸਲ ਨਾਲ ਹੀ ਸਾਹਮਣੇ ਆ ਕਮੇਟੀ, ਇਹਨਾਂ ਦੀ ਲਾਪਰਵਾਹੀ ਤੇ ਨਹਿਰ ਮਹਿਕਮੇ ਦੀ ਲਾਪਰਵਾਹੀ ਕਾਰਨ ਇਹ ਹਾਦਸਾ ਹੋਇਆ। ਜੇ ਕਿਤੇ ਆ ਪੁਲੀ ਬਣੀ ਹੁੰਦੀ, ਹੋ ਸਕਦਾ ਇਹ ਜਿਹੜੇ ਜਾਂ ਮਰੇ ਆ ਉਹਨਾਂ ਦੀ ਜਾਨ ਬਚ ਸਕਦੀ। ਪਰ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਇਹ ਮੁੜ ਹੁਣ ਬਰਸਾਤ ਸ਼ੁਰੂ ਹੋਣੀ ਆ, ਫਿਰ ਇਹ ਹਾਦਸਾ ਕਿਸੇ ਹੋਰ ਨਾਲ ਨਾ ਹੋ ਸਕੇ। ਇਹਨੂੰ ਠੱਲ ਪਾਈ ਜਾਵੇ, ਇਹਨੂੰ ਸੜਕ ਬਣਾਈ ਜਾਵੇ। ਇਹ ਨਗਰ ਕੌਂਸਲ ਦੀ ਜ਼ਿੰਮੇਵਾਰੀ ਬਣਦੀ ਹੈ।
ਰੋਡ ਕਿਹੜਾ ਹੈਗਾ ਜਿੱਥੇ ਐਕਸੀਡੈਂਟ ਹੋਇਆ?
ਇਹ ਸਾਨੀ ਮਾਰਗ ਰੋਡ ਹੈ, ਨਹਿਰ ਦਾ ਕੰਢਾ ਵਸਦਾ, ਨਾਲ ਸਕੂਲ ਹੈ, ਬੱਚੇ ਵੀ ਇੱਧਰ ਟੈਂਪੂ ਆਉਂਦੇ ਨੇ ਤੇ ਪ੍ਰਸ਼ਾਸਨ ਦੀ ਅਣਗਹਿਲੀ ਕਰਕੇ ਹਾਦਸਾ ਹੋਇਆ, ਪ੍ਰਸ਼ਾਸਨ ਜ਼ਿੰਮੇਵਾਰ ਹੈ।
ਚ ਤੇ ਨਹਿਰ 'ਚ। ਮੈਂ ਮੋਰਿੰਡੇ ਕੰਮ ਕਰਦਾ ਗੋਤਾਖੋਰੀ ਦਾ ਜੀ। ਆ ਮੇਰੇ ਨਾਲ ਮੁੰਡਾ ਮੋਰਿੰਡੇ, ਮੇਰੇ ਨਾਲ ਟੀਮ 'ਚ ਕੰਮ ਕਰਦੇ ਜੀ। ਤੇ ਅਸੀਂ ਆਂਦੇ ਸਾਰ ਜਦੇ ਸਰਚਿੰਗ ਕਰਤੀ, ਗੋਤੇ ਲਾ ਕੇ ਅਸੀਂ ਰੱਸਾ ਬੰਨਤਾ ਜੀ। ਤੇ ਹੁਣ ਪ੍ਰਸ਼ਾਸਨ ਤੋਂ ਕਿਹਾ ਵੀ ਸਾਨੂੰ ਰੱਸਾ ਲਿਆ ਦਿਓ ਤੇ ਰੱਸਾ ਬੰਨ ਕੇ ਆਪਣਾ ਆਟੋ ਬਾਹਰ ਕੱਢ ਦੂੰਗੇ ਜੀ।
ਅੱਛਾ, ਕੁਝ ਪਤਾ ਲੱਗਿਆ ਆਟੋ 'ਚ ਕੋਈ ਬੰਦੇ ਸੀਗੇ ਜਾਂ ਕੀ?
ਜੀ, ਪਾਣੀ ਹੈਗਾ ਹੀ ਗੰਦਾ ਜੀ, ਪਾਣੀ ਗੰਦਲੇ ਕਰਕੇ ਦਿਖਦਾ ਨਹੀਂ ਹੈਗਾ ਥੱਲੇ ਜੀ। ਬਾਕੀ ਅਸੀਂ ਆਟੋ ਨੂੰ ਬੰਨਤਾ ਜੀ।
ਟਰਾਈ ਕੀਤਾ ਹੋਣਾ ਬਾਹਰ ਨਿਕਲਣ ਦਾ ਔਰ ਨਹਿਰ ਦਾ ਬਹਾਅ ਕਾਫੀ ਹੈਗਾ ਤੇ ਹੁਣ ਆਪਾਂ ਅੱਗੇ ਹੁਣ ਰੈਸਕਿਊ ਆਪਰੇਸ਼ਨ ਸਾਡਾ ਜਾਰੀ ਹੈਗਾ ਤੇ ਬਾਕੀ ਜਿਹੜਾ ਗੱਡੀ ਦਾ, Thar ਗੱਡੀ ਦਾ ਡਰਾਈਵਰ ਹੈਗਾ, ਉਹ ਆਪਾਂ ਰਾਉਂਡ ਅਪ ਕੀਤਾ ਹੋਇਆ, ਉਹਦੇ ਕੋਲੋਂ ਪੁੱਛਗਿੱਛ ਜਾਰੀ ਹੈਗੀ ਹੈ। ਜਿੰਨੀ ਕੁ ਇਨਫੋਰਮੇਸ਼ਨ ਹੁਣ ਤੱਕ ਆਪਾਂ ਪੁਖਤਾ ਕੀਤੀ ਹੈਗੀ ਹੈ, ਜਿਹੜਾ ਡਰਾਈਵਰ ਸੀਗਾ ਉਹਦੇ ਸਮੇਤ ਚਾਰ ਬੰਦੇ ਸੀਗੇ ਗੱਡੀ ਵਿੱਚ ਜਿਹੜੇ ਇੱਥੇ ਡੁੱਬੇ ਹੈਗੇ।
ਸਰ, ਲੋਕਾਂ ਦਾ ਇਲਜ਼ਾਮ ਹੈਗਾ ਕਿ 1 ਸਾਲ ਹੋ ਚੁੱਕਿਆ ਸੜਕ ਬਣੀ ਨੂੰ, ਜੇਕਰ ਸੜਕ ਦਾ ਪੈਰਾਪਿਟ ਹੁੰਦਾ ਤਾਂ ਹੋ ਸਕਦਾ ਕਿ ਬਚਾਅ ਹੋ ਜਾਣਾ ਸੀਗਾ।
ਦੇਖੋ ਜੀ, ਇਸ ਬਾਰੇ ਤਾਂ ਮੈਂ ਕਮੈਂਟ ਨਹੀਂ ਕਰ ਸਕਦਾ। ਇਹਦੇ ਬਾਰੇ ਤੁਸੀਂ ਕੰਸਰਨ ਮਹਿਕਮੇ ਦੇ ਨਾਲ ਗੱਲ ਕਰ ਸਕਦੇ ਹੈਗੇ ਹੋ, ਬਟ ਜਿਹੜਾ ਸਾਡਾ ਰੈਸਕਿਊ ਹੈਗਾ, ਆਪਾਂ ਨਾਲ ਦੇ ਨਾਲ ਮੌਕੇ ਤੇ ਪਹੁੰਚੇ ਹੈਗੇ ਹਾਂ ਔਰ ਹੁਣ ਤੱਕ ਦੀ ਕਾਰਵਾਈ ਵਿੱਚ ਜਿਹੜਾ ਹੈਗਾ ਆਪਾਂ ਬੰਦਾ ਰਾਉਂਡ ਅਪ ਕਰਕੇ ਜਿਹੜੀ ਅਗਲੀ ਤਫਤੀਸ਼ ਕਰ ਰਹੇ
ਸਰ, ਜਿਹੜਾ ਰਾਉਂਡ ਅਪ ਕੀਤਾ ਹੈ ਉਹਦੀ ਹਾਲਤ ਕਿਹੋ ਜਿਹੀ ਹੈ? ਕੋਈ ਨਸ਼ਾ ਵਗੈਰਾ ਕੀਤਾ ਹੋਇਆ ਕੁਛ ਨੇ?
ਹਾਂ। ਦੇਖੋ, ਹੁਣ ਆਪਾਂ ਮੈਡੀਕਲ ਕਰਾਵਾਂਗੇ, ਉਸ ਤੋਂ ਹੀ ਕਲੀਅਰ ਹੋਊਗਾ ਕਿ ਅੱਗੇ ਕੀ ਗੱਲ ਹੈਗੀ ਹੈ। ਸਾਨੂੰ ਜਿੰਨੀ ਕੁ ਇਨਫੋਰਮੇਸ਼ਨ ਜਾਂ ਜਿੰਨੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਉਹਦੇ ਨਾਲ ਲੱਗਦਾ ਹੈਗਾ ਕਿ ਹਾਈ ਸਪੀਡ ਤੇ ਜ਼ਰੂਰ ਸੀਗਾ ਬੰਦਾ।
ਸਰ, ਇਹ ਵੀ ਪਤਾ ਲੱਗ ਰਿਹਾ ਕਿ ਹਾਂ, Thar ਗੱਡੀ ਕੋਈ ਲੇਡੀ ਚਲਾ ਕੁੜੀ ਚਲਾ ਰਹੀ ਸੀ, ਇਹ ਪ੍ਰਤੱਖਦਰਸ਼ੀਆਂ ਤੋਂ ਪਤਾ ਲੱਗਿਆ।
ਕੁੜੀ ਚਲਾ ਰਹੀ ਸੀ। ਉਹ ਦੇਖੋ, ਹੁਣ ਬਾਕੀ ਕੰਸਰਨ ਜਿਹੜਾ ਐਸਐਚਓ ਸਾਹਿਬ ਹੈਗੇ ਨੇ, ਉਹ ਵੀ ਐਕਚੁਅਲੀ ਰੈਸਕਿਊ ਵਿੱਚ ਹੀ ਲੱਗੇ ਹੋਏ ਨੇ। ਮੈਂ ਗੱਲ ਨਹੀਂ ਕਰ ਸਕਿਆ ਉਹਨਾਂ ਨਾਲ ਅਜੇ ਤੱਕ ਤੇ ਤਫਤੀਸ਼ ਸਾਡੀ ਜਾਰੀ ਹੈਗੀ ਹੈ, ਜੋ ਬਣਦੀ ਕਾਰਵਾਈ ਉਹ ਕਰਾਂਗੇ।
ਕੀ ਸਟੇਟਸ ਇਸ ਵੇਲੇ?
ਦੇਖੋ ਜੀ, ਇਹ ਐਕਸੀਡੈਂਟ ਹੋਇਆ, ਬੜੀ ਮੰਦਭਾਗੀ ਘਟਨਾ ਹੈਗੀ ਹੈ। ਇੱਕ Thar ਤੇ Auto ਦਾ ਆਪਸ ਦੇ ਵਿੱਚ ਕੋਲੀਜਨ ਹੋਣ ਕਰਕੇ ਜਿਹੜਾ Auto, ਜੀਪ ਵੀ ਪਲਟ ਗਈ ਹੈ ਤੇ Auto ਜਿਹੜਾ ਹੈ ਉਹ ਜਾ ਕੇ ਨਹਿਰ ਵਿੱਚ ਡਿੱਗ ਗਿਆ, ਜਿਸ 'ਚ ਸਵਾਰੀਆਂ ਸੀ। ਐਗਜ਼ੈਕਟ ਨੰਬਰ ਅਸੀਂ ਅਸਰਟਨ ਨਹੀਂ ਕਰ ਪਾਏ ਆ, ਉਹ ਅਸੀਂ ਚੈੱਕ ਕਰ ਰਹੇ ਹੈਗੇ ਆ। ਤੇ ਸਭ ਤੋਂ ਮੋਸਟ ਇੰਪੋਰਟੈਂਟ ਸਾਡੇ ਲਈ ਇਸ ਟਾਈਮ ਇਹ ਹੈਗਾ ਕਿ ਅਸੀਂ ਰੈਸਕਿਊ ਕਰ ਸਕੀਏ ਜਿਹੜੇ ਬੰਦੇ ਪਾਣੀ ਦੇ ਵਿੱਚ, ਸਵਾਰੀਆਂ Auto ਦੀਆਂ ਪਾਣੀ ਦੇ ਵਿੱਚ ਜਾ ਡਿੱਗੀਆਂ ਨੇ। ਐਨਡੀਆਰਐਫ ਦੀ ਟੀਮ ਆ ਰਹੀ ਹੈਗੀ ਹੈ, ਆਪਰੇਸ਼ਨ ਆਲਰੇਡੀ ਚੱਲ ਰਿਹਾ ਹੈ, ਪ੍ਰਾਈਵੇਟ ਡਾਈਵਰਸ ਅਸੀਂ ਬੁਲਾ ਲਏ ਨੇ ਮੌਕੇ ਦੇ ਉੱਤੇ ਤੇ ਸਾਡਾ ਫੋਕਸ ਇਹੀ ਹੈ ਕਿ ਅਸੀਂ ਲੋਕਾਂ ਨੂੰ ਜਿਉਂਦੇ ਪਹਿਲਾਂ ਬਚਾ ਸਕੀਏ।
Thar ਚਾਲਕ ਹੈ ਉਹਦੇ?
Thar ਦੇ ਜਿਹੜੇ ਚਾਲਕ ਸੀਗੇ ਜੀ, ਉਹ ਥਾਣੇ, ਐਸਐਚਓ ਸਿਟੀ ਉਹਨਾਂ ਨੂੰ ਥਾਣੇ ਲੈ ਗਏ ਨੇ ਤੇ ਬਾਕੀ ਜਿਹੜੇ ਕੁਝ ਵੀ ਐਗਜ਼ੈਕਟ ਕੀ ਹੋਇਆ ਸੀਗਾ, ਉਹ ਸਮੇਂ ਨਾਲ ਹੀ ਅਸੀਂ ਤੁਹਾਨੂੰ ਚੈੱਕ ਕਰਕੇ ਦੱਸ ਸਕਾਂਗੇ।
ਫਿਲਹਾਲ ਕੁਝ
ਨਹੀਂ, ਦੇਖੋ ਜੀ, ਪ੍ਰਾਈਮਾ ਫੇਸਾਈ ਐਂ ਲੱਗਦਾ ਪਿਆ ਕਿਉਂਕਿ ਕੋਲੀਜਨ ਕਾਫੀ ਜ਼ਿਆਦਾ ਹਾਈ ਇੰਪੈਕਟ ਦਾ ਸੀਗਾ, could be because of over speeding or whatever, high impact collision ਕਰਕੇ ਹੀ ਗੱਡੀਆਂ ਦੋਨੋਂ।